ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਗਾਜੀਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਆਪਦੇ ਘਰੇ ਦੁੱਧ ਵਾਸਤੇ ਪਸ਼ੂ ਰੱਖੇ ਹੋਏ ਆ। ਇੱਕ ਵੱਡੀ ਵਹਿੜ ਚੰਗੇ ਦੁੱਧ ਵਾਲੀ ਆ ਤੇ ਆ ਇੱਕ ਖੀਰੀ ਵੱਛੀ ਅਫਸਰ ਵਹਿੜ ਸੀਮਨ ਲੈਣ ਨੂੰ ਬਿਲਕੁਲ ਤਿਆਰ, ਤੇ ਇੱਕ ਇੱਧਰ ਹੋਰ ਵੱਛੀ। ਇਹ ਤਿੰਨ ਪਸ਼ੂ ਆ, ਤਿੰਨੇ ਹੀ ਸੇਲ ਕਰ ਦੇਣੇ ਆ। ਸਾਂਭ ਸੰਭਾਈ ਦਾ ਵੀਰ ਦੱਸਦਾ ਥੋੜ੍ਹੀ ਜਿਹੀ ਪਰੇਸ਼ਾਨੀ ਦਿੱਕਤ ਆਉਂਦੀ ਆ, ਤਾਂ ਕਰਕੇ ਸੇਲ ਕਰਨ ਲੱਗੇ ਆ। ਇਨਫੋਰਮੇਸ਼ਨ ਲੈ ਦੇਣਾ, ਪ੍ਰਾਈਸ ਜਾਇਜ਼ ਹੀ ਹੋਣਗੇ। ਗੱਲਾਂ ਬਾਤਾਂ ਵੀਰ ਨਾਲ ਕਰਦੇ ਆ, ਉਹ ਕਰਦੇ ਆ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਈਏ।
ਨਾਮ ਗੁਰਮੀਤ ਸਿੰਘ ਹੈ ਵੀਰ ਜੀ, ਪਿੰਡ ਆਪਣਾ ਗਾਜੀਆਣਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਦੱਸ ਦਈਏ।
ਸਤਾਨਵੇਂ ਉਨਾਸੀ ਇਕਾਨਵੇਂ ਛਿਆਹਠ ਜ਼ੀਰੋ ਪੰਜ ਜੀ।
ਇੱਕ ਵਾਰੀ ਫੇਰ ਦੱਸ ਦਈਏ।
ਸਤਾਨਵੇਂ ਉਨਾਸੀ ਇਕਾਨਵੇਂ ਛਿਆਹਠ ਜ਼ੀਰੋ ਪੰਜ ਜੀ।
ਗੁਰਮੀਤ, ਤਿੰਨੇ ਪਸ਼ੂ ਵਿਕਾਊ?
ਹਾਂਜੀ, ਤਿੰਨੇ ਵਿਕਾਊ ਜੀ।
ਕੀ ਗੱਲ ਹੋ ਗਈ, ਤਿੰਨੇ ਕਾਹਤੋਂ ਵੇਚਣ ਲੱਗੇ?
ਵੀਰੇ ਐਕਚੁਅਲੀ ਕੀ ਆ ਵੀ ਮੈਂ ਵੀ ਡਿਊਟੀ ਕਰਦਾ, ਛੋਟਾ ਬ੍ਰਦਰ ਵੀ ਡਿਊਟੀ ਕਰਦਾ, ਦੋਨੇ ਗਵਰਨਮੈਂਟ ਜੌਬ ਤੇ ਆ, ਤੇ ਫਿਰ ਘਰੇ ਸਾਂਭ ਸੰਭਾਲ ਦਾ ਥੋੜ੍ਹਾ ਮੁਸ਼ਕਲ ਹੋ ਜਾਂਦਾ ਹੈ।
ਹੂੰ ਹੂੰ ਪਰੇਸ਼ਾਨੀ ਆਉਂਦੀ ਹੈ।
ਹਾਂਜੀ ਹਾਂਜੀ, ਤਾਂ ਕਰਕੇ ਬੱਚੇ ਛੋਟੇ ਆ ਤੇ ਫਿਰ ਤਾਂ ਕਰਕੇ ਸੰਭਾਲ ਦਾ ਔਖਾ ਹੋ ਜਾਂਦਾ। ਅਗਾਂਹ ਸਰਦੀਆਂ ਆ ਰਹੀਆਂ, ਤਾਂ ਕਰਕੇ ਸਾਰੇ ਪਸ਼ੂ ਸੇ ਆਪਾਂ ਸੇਲ ਕਰ ਦਿੰਦੇ ਹਾਂ।
ਹੂੰ ਇਹ ਤੋਂ ਸ਼ੁਰੂ ਕਰ ਲਈਏ।
ਹਾਂਜੀ ਹਾਂ, ਇਹ ਦੂਜਾ ਸੂਆ ਹੈ ਜੀ, ਦੂਜਾ ਸੂਆ, ਚਾਰ ਦੰਦ ਹੈ ਜੀ।
ਗੁਰਮੀਤ, ਕਿੰਨਵਾਂ ਸੂਆ? ਚੌਗੀ।
ਹਾਂਜੀ ਹਾਂਜੀ, ਚਾਰ ਦੰਦ ਹੈ।
ਪਹਿਲੇ ਸੂਏ ਕਿੰਨਾ ਕੁ ਦੁੱਧ ਪਿਆਈ ਗੁਰਮੀਤ?
ਪਹਿਲੇ ਸੂਏ ਇਹ ਜੀ ਮਾਰਚ ਦੇ ਵਿੱਚ ਸੂਈ ਸੀਗੀ ਤੇ ਹਾਂਜੀ ਗਰਮੀ 'ਚ, ਉਦੋਂ ਇਹਨੇ ਦਿੱਤਾ ਅਠਾਰਾਂ ਉੱਨੀ ਲੀਟਰ ਦੁੱਧ।
ਗਰਮੀ 'ਚ। ਠੀਕ ਹੈ।
ਹਾਂਜੀ, ਹੁਣ ਇਹ ਪੰਜ ਤਰੀਕ ਨੂੰ ਦਿਨ ਪੂਰੇ ਆ ਜੀ, ਪੰਜ ਦਸੰਬਰ ਨੂੰ।
ਹੁਣ ਦਿਨ ਕਿੰਨੇ ਲੈ ਜੂ? ਕਿੰਨਾ ਕੁ ਦੁੱਧ ਪਿਆ ਜੂ ਤੇਰੇ ਹਿਸਾਬ ਨਾਲ?
ਵੀਰ ਜੀ ਦੇਖੋ, ਜਿਹੜੇ ਹਿਸਾਬ ਨਾਲ ਐਤਕੀ ਤਿਆਰੀ ਪਹਿਲਾਂ ਨਾਲੋਂ ਵੀ ਵਧੀਆ, ਤਾਂ ਚੌਵੀ ਪੱਚੀ ਲੀਟਰ ਦੇਣਾ ਚਾਹੀਦਾ ਵਧੀਆ ਹਜੇ, ਕਿਉਂਕਿ ਚਾਰ ਪੰਜ ਦਿਨ ਤਾਂ ਆਰਾਮ ਨਾਲ ਜਿਹੜੇ ਇਹਦੇ ਰਹਿੰਦੇ ਉਹ ਹੈ, ਬਾਕੀ ਉੱਪਰ ਦਿਨ ਇੱਕ ਹਫ਼ਤਾ ਲੈ ਜਾਂਦੀ ਤਾਂ ਬਹੁਤ ਸੋਹਣਾ ਤਿਆਰ ਹੋ ਜਾਣਾ ਇਹਨੇ।
ਪਤਾ ਕੁਛ ਕਿਹੜੇ ਸੀਮਨ ਦੀ ਆ?
ਹਾਂਜੀ ਹਾਂਜੀ, ਆਪਣੇ ਕੋਲੇ ਸਾਰੀ ਡਿਟੇਲ ਲਿਖੀ ਹੋਈ ਹੈ।
ਦਸੀਏ ਫਿਰ। ਦੋਸਤੋ, ਰੱਖੇ ਤਾਂ ਘਰੇ ਦੁੱਧ ਪੀਣ ਵਾਸਤੇ ਜਾਨਵਰ ਸੀ। ਇੱਕ ਵੈੜ ਪਹਿਲਾਂ ਵੀਰ ਨੇ ਸੇਲ ਕਰਤੀ, ਉਹਦੀ ਵੱਛੀ ਪਰਲੇ ਪਾਸੇ ਖੜੀ ਆ। ਤੇ ਵੀਰ ਆਪ ਵੀ ਗੌਰਮੈਂਟ ਜੌਬ ਤੇ ਆ, ਬ੍ਰਦਰ ਫੌਜੀ ਆ, ਤੇ ਸਾਂਭ ਸੰਭਾਈ ਦਾ ਔਖਾ, ਤੇ ਤਾਂ ਕਰਕੇ ਵੀਰ ਮਜਬੂਰੀ ਕਰਕੇ ਸੇਲ ਕਰਦਾ। ਦਸੀਏ ਗੁਰਮੀਤ, ਕਿਹੜੇ ਸੀਮਨ ਦੀ ਆ ਇਹ?
ਹਾਂਜੀ, ਇਹ ਸਟ੍ਰਾਈਕਰ ਦੀ ਹੈ ਜੀ ਤੇ ਇਹਦੇ ਹਲਕ ਦਾ ਸੀਮਨ ਲੱਗਿਆ ਹੋਇਆ ਹੈ।
ਖੁਦ ਸਟ੍ਰਾਈਕਰ ਦੀ ਆ, ਹਲਕ ਤੋਂ ਗੱਭਣ ਆ।
ਹਾਂਜੀ ਹਾਂਜੀ, ਹਲਕ ਤੋਂ ਗੱਭਣ ਹੈ ਜੀ। ਹਾਂਜੀ, ਔਰ ਜਿਹੜੀ ਉਹ ਵੱਛੀ ਹੈ ਉਹ ਹੋਰਸ ਸਟਾਰ ਦੀ ਹੈ ਜੀ।
ਹੂੰ ਹੌਟ ਸਟਾਰ ਦੀ ਆ।
ਹਾਂਜੀ ਹਾਂਜੀ
ਠੀਕ ਹੈ, ਪਹਿਲਾਂ ਇਹਨੂੰ ਕੱਢ ਲਈ, ਉਹ ਤੇ ਬਾਅਦ ਚੱਲਦੇ ਆ। ਦੋਸਤੋ, ਖੁਦ ਸਟ੍ਰਾਈਕਰ ਦੀ ਆ, ਹਲਕ ਤੋਂ ਅੱਗੇ ਗੱਭਣ ਆ, ਮਾਰਚ 'ਚ ਵੀਰ ਦੱਸਦਾ ਇਸ ਪਿਛਲੀ ਵਾਰੀ ਸੂਈ ਸੀ ਪਹਿਲੇ ਸੂਏ। ਗਰਮੀਆਂ 'ਚ ਵੀਰ ਕਹਿੰਦਾ ਅਠਾਰਾਂ ਉੱਨੀ ਕਿਲੋ ਦੁੱਧ ਪਹਿਲੇ ਸੂਏ ਇਹਦੇ ਥੱਲੋਂ ਚੋਇਆ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਹੈ। ਮੂੰਹ ਤੋਂ ਚਾਰ ਦੰਦ ਹੈ। ਪਿਛਲੇ ਸੂਏ ਖੀਰੀ ਸੂਪੀ ਸੀਗੀ, ਐਰਕੀ ਦੂਜੇ ਸੂਏ ਸੂੰਦੀ ਹੈ। ਸੂਣ ਨੂੰ ਤਿਆਰ ਹੀ ਮੰਨੋ, ਚਾਰ ਪੰਜ ਦਿਨ ਡੇਟ ਮੁਤਾਬਕ ਕੱਚੀ ਹੈ ਤੇ ਕੋਈ ਦੋ ਚਾਰ ਦਿਨ ਜਾਨਵਰ ਉੱਪਰ ਵੀ ਲੈ ਸਕਦਾ, ਕਿਉਂਕਿ ਹਜੇ ਸੂਣ ਦੀ ਇਹਦੀ ਕੋਈ ਵਾਈ ਧਾਈ ਨਹੀਂ। ਸੇਵਾ ਸੰਭਾਲ ਪੂਰੀ ਹੈ। ਮੱਝਾਂ ਵਰਗਾ ਪਿੱਠ ਪੁੜਾ, ਚਾਰ ਚੁਫੇਰੋਂ ਗੋਲ ਮਟੋਲ ਪਈ ਹੈ। ਹਵਾਨਾ ਫਿਟਿੰਗ ਵਾਲਾ, ਠੋਸ ਨਿੱਗਰ ਹੈ, ਕੰਪੈਕਟ ਆਰਡਰ ਦੀ ਹੈ, ਥਣਾਂ ਦੀ ਸਾਫ ਸੁਥਰੀ ਹੈ। ਸਾਈਡਾਂ 'ਚ ਵੱਲ ਢਿੱਲ ਹਜੇ ਕਾਫੀ ਬਾਕੀ ਹੈ। ਬਾਕੀ ਚਾਰ ਕੁ ਦਿਨ ਡੇਟ ਮੁਤਾਬਕ ਕੱਚੀ ਹੈ ਤੇ ਤਿੰਨ ਚਾਰ ਦਿਨ ਇਹਨੇ ਕਰਮ ਵਾਲੀ ਨੇ ਉੱਪਰ ਵੀ ਲੈ ਜਾਣਾ, ਯਾਨੀ ਕਿ ਹਫਤੇ ਖੰਡ ਦੇ ਅੰਦਰ ਅੰਦਰ ਜਾਂ ਹਫਤੇ ਤੱਕ ਇਹਨੇ ਕਰਮ ਵਾਲੀ ਨੇ ਸੂ ਪੈਣਾ। ਲੇਵਾ ਸੋਹਣਾ ਵੱਡਾ ਤਿਆਰ ਕੀਤਾ, ਥਣ ਪੂਰਾ ਚੰਗਾ, ਆਦੀ ਚਵਾਈ ਵਾਲਾ ਹਵਾਨਾ ਸਾਰਾ ਹੀ ਬਰੀਕ ਬਰੀਕ ਵੇਨਜ ਨਾਲ ਭਰਿਆ ਪਿਆ। ਐਚ ਐਫ ਨਸਲ ਦੀ ਫੁੱਲ ਜਾਤ ਵਾਲੀ ਚੰਗੇ ਸੀਵਨ ਦੀ ਵੱਛੀ ਆ।
ਬਾਕੀ ਸੀਲ ਬਹੁਤ ਹੈ ਜੀ।
ਸੀਲ ਸਾਊ ਫੁੱਲ ਹੈ, ਭਾਵੇਂ ਕੋਈ ਹੱਥੀ ਚਵਾਈ ਕਰ ਲੇ, ਭਾਵੇਂ ਕੋਈ ਮਸ਼ੀਨ ਤੇ ਚਵਾਈ ਕਰ ਲੇ। ਥਣ ਦਾ ਸਾਈਜ਼ ਪੂਰਾ ਸੋਹਣਾ, ਪੂਰੀ ਭਾਰੀ ਫੁੱਲ ਵਜਨ ਵਾਲੀ ਚਿੱਟੇ ਰੰਗ ਦੀ ਵੱਛੀ, ਵਿੱਚ ਬਲੈਕ ਕਲਰ ਦੀਆਂ ਬਰੀਕ ਬਰੀਕ ਬਿੰਦੀਆਂ ਜੀਆਂ, ਜ਼ਿਆਦਾ ਚਿੱਟੇ ਰੰਗ ਦੀ ਵੱਛੀ ਹੈ। ਫੋਟ ਸ਼ੰਕ ਭੂਰਾ ਵੀ ਨਹੀਂ। ਛੇਆਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਕਰਮ ਵਾਲੀ ਨੇ ਸੂੰ ਪੈਣਾ। ਤੇਈ ਚੌਵੀ ਕਿਲੋ ਦੁੱਧ ਵੀਰ ਦੱਸਦਾ ਕਿ ਉਮੀਦ ਹੈ ਕਿ ਐਰਕੀ ਇੰਨਾ ਪਿਆਜੂ, ਕਿਉਂਕਿ ਵੀਰ ਕਹਿੰਦਾ ਪਿਛਲੀ ਵਾਰੀ ਮਾਰਚ 'ਚ ਸੂਈ ਸੀ, ਗਰਮੀਆਂ ਦੇ ਸਟਾਰਟਿੰਗ 'ਚ ਸੂ ਪਈ ਸੀ ਤੇ ਅਠਾਰਾਂ ਉੱਨੀ ਕਿਲੋ ਫੇਰ ਵੀ ਗਰਮੀਓ ਗਰਮੀ ਦੁੱਧ ਪਿਆ ਗਈ ਹੈ। ਤੇ ਜਿਹੜੀ ਗਰਮੀ 'ਚ ਅਠਾਰਾਂ ਉੱਨੀ ਕਿਲੋ ਦੁੱਧ ਪਿਆ ਗਈ, ਹੁਣ ਤਾਂ ਰੁੱਤ ਵਧੀਆ, ਕਿਉਂਕਿ ਗਰਮੀ 'ਚ ਪਸ਼ੂ ਥੋੜ੍ਹਾ ਜਿਹਾ ਬੇਆਰਾਮ ਰਹਿੰਦਾ, ਉਹਨਾਂ ਖਾਂਦਾ ਪੀਂਦਾ ਵੀ ਨਹੀਂਗਾ। ਗਰਮੀ ਤਾਂ ਚਲੋ ਆਪਾਂ ਵੀ ਮੰਨਦੇ, ਆਪਾਂ ਭੱਜ ਕੇ ਏਸੀ ਵਾਲੇ ਪਾਸੇ ਪਾਸੇ ਨੂੰ ਜਾਂਦੇ ਤੇ ਜਾਨਵਰ ਤਾਂ ਚਲੋ ਐਂ ਹੀ ਰਹਿਣਾ ਹੁੰਦਾ ਜਾਨਵਰ ਨੇ। ਤੇ ਹੁਣ ਤਾਂ ਰੁੱਤ ਵਧੀਆ ਆ ਗਈ, ਸਿਆਲ ਆ ਗਏ ਆ, ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ, ਜਿੰਨਾ ਪਾਲੋਗੇ ਤੇ ਓਨਾ ਚੋਲੋਗੇ। ਬਾਕੀ ਸਾਰਿਆਂ ਨੂੰ ਪਤਾ ਹੀ ਐਚ ਐਫ ਨਸਲ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਬੰਦਾ ਸੇਵਾ ਵਾਲਾ ਹੋਵੇ ਸਹੀ। ਤੇਈ ਚੌਵੀ ਕਿਲੋ ਦੁੱਧ ਵੀਰ ਦੱਸਦਾ ਖੁੱਲਾ ਪਿਆ ਜੂ। ਜਾਇਜ਼ ਜਿਹਾ ਮੁੱਲ ਬਈ ਲੈਣ ਦੇ ਨਾਲ ਉਮੀਦ
ਮੁੱਲ ਵੀਰ ਜੀ ਦਾ ਅੱਸੀ ਹਜ਼ਾਰ ਹੈ ਤੇ ਪਝੱਤਰ ਹਜ਼ਾਰ ਦੀ ਆਪਾਂ ਦੇ ਦਾਂਗੇ।
ਪਝੱਤਰ ਹਜ਼ਾਰ ਦੀ।
ਹਾਂਜੀ
ਦੋਸਤੋ ਜਾਇਜ਼ ਜੀ ਡਿਮਾਂਡ ਹੈ, ਮੁੱਲ ਅੱਸੀ ਹਜ਼ਾਰ, ਪਝੱਤਰ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ। ਸਟ੍ਰਾਈਕਰ ਦੀ ਆਪ ਹੈ, ਹਲਕ ਤੋਂ ਅੱਗੇ ਗੱਭਣ ਹੈ। ਦੋਸਤੋ ਜਿਹੜਾ ਬੱਚਾ ਆਊ ਅੱਗੇ ਉਹ ਵੀ ਚੰਗਾ ਸੀਵਨ ਲੱਗਿਆ ਤੇ ਮਾਂ ਵੀ ਚੰਗੀ ਹੈ, ਚੰਗੇ ਦੁੱਧ ਵਾਲੀ ਹੈ, ਪੂਰਾ ਚੰਗਾ ਬੱਚਾ ਆਊਗਾ। ਜੇ ਕਿਤੇ ਵੱਛੀ ਆ ਗਈ ਫਿਰ ਤਾਂ ਗੱਲਾਂ ਹੀ ਕਹਿਣੀ ਕਰਨੀਆਂ, ਟੌਪ ਦਾ ਬੱਚਾ ਆਊ। ਦੋ ਨੰਬਰ ਤੇ ਆ ਜਾਈਏ ਬ੍ਰਦਰ, ਕਿੰਨੀ ਕੁ ਉਮਰ ਹੋਊ ਏਜ ਇਹਦੀ ਅੰਦਾਜ਼ਾ?
ਇਹ ਜੀ ਮਤਲਬ ਕਿ ਸਾਲ ਦੀ ਹਜੇ ਹੋਈ ਨਹੀਂ।
ਅੱਛਾ ਖੀਰੀ ਹੈ।
ਹਾਂਜੀ ਹਾਂਜੀ, ਖੀਰੀ ਹੈ, ਬਿਲਕੁਲ ਖੀਰੀ ਹੈ ਜਮਾ।
ਦੋਸਤੋ, ਦੁੱਧ ਦੰਦ ਖੀਰੀ ਵੱਛੀ।
ਆ ਦੇਖੋ,
ਹੂੰ ਦੋਸਤੋ, ਨਿੱਕੇ ਨਿੱਕੇ ਦੰਦ ਮੋਤੀਆਂ ਵਾਂਗੂ ਚਿਣੇ ਪਏ ਆ ਤੇ ਹਜੇ ਕੋਈ ਢੇਗਣ ਦੀ ਵਾਈ ਤਾਂ ਹੀ ਨਹੀਂ। ਸਾਲ ਕੁ ਦੀ ਉਮਰ ਹੈ ਇਹਦੀ, ਬਾਰਾਂ ਕੁ ਮਹੀਨੇ। ਠੀਕ ਹੈ ਦੋਸਤੋ, ਸਾਲ ਤੋਂ ਵੀ ਇਹਦੀ ਦਸਾਂ ਕੁ ਮਹੀਨਿਆਂ ਦੀ ਵੀਰ ਦੱਸਦਾ ਉਮਰ।
ਸਾਲ ਦੀ ਹੋਈ ਨਹੀਂ ਹਜੇ, ਦਸਾਂ ਕੁ ਮਹੀਨਿਆਂ ਦੀ ਹੋਊਗੀ।
ਕਿਹੜੇ ਸੀਮਨ ਦੀ ਇਹ ਆਪ ਦੱਸਿਆ ਸੀ?
ਹੌਟ ਸਟਾਰ ਦੀ।
ਹੌਟਸਟਾਰ ਦੀ ਦੋਸਤੋ ਇਹ ਆਪ ਹੈ, ਜਾਣੀ ਕਿ ਸੀਮਨ ਲੈਣ ਨੂੰ ਤਿਆਰ ਹੈ।
ਹਾਂਜੀ, ਇੱਕ ਵਾਰੀ ਤਾਰਾਂ ਕਰਦੀ ਆ, ਪਰ ਹਜੇ ਛੋਟੀ ਹੈ ਤਾਂ।
ਅੱਛਾ, ਇੱਕ ਹੀਟ ਕੱਢ ਚੁੱਕੀ ਆ।
ਹਾਂਜੀ ਹਾਂਜੀ, ਤੇ ਹਾਈਟ ਬਹੁਤ ਜ਼ਿਆਦਾ, ਜਿਹੜੀ ਇਹਦੀ ਮਦਰ ਸੀ ਉਹਦੀ ਐਕਸਟਰਾ ਆਰਡੀਨਰੀ ਹਾਈਟ ਸੀਗੀ, ਦੁੱਧ ਵੀ ਪੈਂਤੀ ਛੱਤੀ ਲੀਟਰ ਸੀ ਤੇ ਉਹਦੀ ਡੈਥ ਹੋ ਗਈ ਸੀ ਤੇ ਫਿਰ ਇਹ ਵੱਛੀ ਅਸੀਂ ਮਤਲਬ ਕਿ ਪਾਲ ਲਈ ਸੀ।
ਹੂੰ ਠੀਕ ਹੈ ਦੋਸਤੋ, ਇੱਕ ਤੁਹਾਡੀ ਨੌਲੇਜ ਵਾਧਾ ਕਰਦੇ ਆ।
ਹਾਂਜੀ,
ਇਸ ਘਰੇ ਆਪਾਂ ਪਿਛਲੇ ਸਾਲ ਵੀ ਵੀਡੀਓ ਬਣਾਈ ਸੀ। ਪਸ਼ੂਆਂ ਦਾ ਵੀਰ ਨੂੰ ਸ਼ੌਂਕ ਤਾਂ ਬਹੁਤ ਹੈ, ਪਰ ਨਾਲ ਵੀਰ ਜੌਬ ਤੇ ਕਰਕੇ ਘਰੇ ਨਹੀਂ ਰਿਹਾ ਜਾਂਦਾ, ਕਿਉਂਕਿ ਦਿਨ ਸਾਰਾ ਬਾਹਰ ਲੰਘ ਜਾਂਦਾ। ਤੇ ਦੂਜਾ ਬ੍ਰਦਰ ਫੌਜੀ, ਉਹ ਤਾਂ ਚਲੋ ਫੌਜੀ ਤੁਹਾਨੂੰ ਪਤਾ ਹੀ ਆ, ਲੰਮੀ ਟਾਈਮ ਬਾਅਦ ਹੀ ਛੁੱਟੀ ਆਉਂਦੇ ਆ। ਪਿਛਲੇ ਸਾਲ ਵੀ ਵੀਰ ਦੇ ਚੰਗੇ ਜਾਨਵਰ ਸੀ, ਉਦੋਂ ਵੀ ਮਜਬੂਰੀ ਕਰਕੇ ਵੀਰ ਕਹਿੰਦਾ ਪਸ਼ੂ ਵੱਧ ਗਏ, ਸੇਲ ਕਰਨੇ ਪਏ। ਇਹ ਤੁਹਾਨੂੰ ਤਾਂ ਦੱਸਿਆ ਕਿਉਂਕਿ ਕਈ ਭੈਣ ਭਰਾ ਆਪਦੇ ਕੋਲ ਹੀ ਦੁੱਧ ਦੱਸ ਦਿੰਦੇ ਆ ਕਿ ਬਾਹਲੇ ਦੁੱਧ ਵਾਲੀ ਮਾਂ ਦੀ ਧੀ ਹੈ, ਪਰ ਇਹਦਾ ਮੈਂ ਦੱਸਦਾ ਤੁਹਾਨੂੰ ਕਿਉਂਕਿ ਮੇਰੀ ਪਿਛਲੇ ਸਾਲ ਇਸ ਘਰੇ ਵੀਡੀਓ ਬਣਾਈ ਹੋਈ, ਆਪਣੇ ਚੈਨਲ ਤੇ ਵੀਡੀਓ ਆ। ਇਹਦੀ ਮਾਂ ਬਾਈ ਕਹਿੰਦਾ ਚੜ੍ਹਾਈ ਕਰ ਗਈ ਸੀ, ਪਰ ਮਾਂ ਥੱਲੇ ਬਹੁਤ ਚੰਗਾ ਦੁੱਧ ਸੀਗਾ ਤੇ ਇਹ ਬੱਚਾ ਬਾਈ ਕਹਿੰਦਾ ਮਗਰ ਆਪਾਂ ਪਾਲ ਲਿਆ ਸੀ।
ਇਹ ਪਹਿਲੇ ਸੂਏ ਦੀ ਹੈ, ਇਹ ਪਹਿਲੇ ਸੂਏ ਦੀ ਹੈ।
ਪਹਿਲੇ ਸੂਏ ਦੀ।
ਉਹ ਤਿੰਨ ਕੁ ਮਹੀਨੇ ਮਤਲਬ ਕਿ ਉਹਨੇ ਤਿੰਨ ਚਾਰ ਮਹੀਨੇ ਦੁੱਧ ਸਟਾਰਟਿੰਗ ਉਹਦੀ ਤੀਹ ਲੀਟਰ ਤੋਂ ਸੀ ਤੇ ਪੈਂਤੀ ਲੀਟਰ ਤੇ ਚਲੀ ਗਈ ਸੀ ਤੇ ਜਦੋਂ ਫੰਗਸ ਦੀ ਥੋੜੀ ਜਿਹੀ ਪ੍ਰੋਬਲਮ ਜੀ ਆਈ ਨਾ, ਉਦੋਂ ਉਹਦੀ ਡੈਥ ਹੋ ਗਈ ਸੀ।
ਠੀਕ ਹੈ। ਹੂੰ ਠੀਕ ਹੈ, ਕੱਢੀਏ ਮਾੜੀ ਜੀ ਬਾਹਰ ਨੂੰ।
ਹਾਂਜੀ, ਇਹ ਭੱਜਦੀ ਬਹੁਤ ਜ਼ਿਆਦਾ।
ਚਲੋ ਸਹੀ ਹੈ ਦੋਸਤੋ, ਬਚਪਨੇ ਜਾਂ ਤੁਹਾਨੂੰ ਪਤਾ ਹੀ ਹੈ ਛਾਲਾਂ ਮਾਰਦੀਆਂ ਹੀ ਆ।
ਹਾਂਜੀ ਹਾਂਜੀ,
ਪਿੱਛੇ ਜਿਹੜੀ ਬਿਮਾਰੀ ਆਈ ਸੀ, ਬਹੁਤ ਨੁਕਸਾਨ ਹੋਇਆ ਗਾਵਾਂ ਵਹਿੜਾਂ ਦਾ, ਉਹ ਬਿਮਾਰੀ ਦੇ ਵਿੱਚ ਇਹਦੀ ਮਾਂ ਚੜ੍ਹਾਈ ਕਰ ਗਈ ਸੀ। ਸਟਾਰਟਿੰਗ ਵੀਰ ਦੱਸਦਾ ਕਿ ਤੀਹ ਲੀਟਰ ਤੋਂ ਇਹਦੀ ਮਾਂ ਨੇ ਕੀਤੀ ਸੀ, ਪੈਂਤੀ ਕੁ ਲੀਟਰ ਤੱਕ ਗਈ ਸੀ। ਢਾਈਆਂ ਤਿੰਨਾਂ ਤਿੰਨਾਂ ਮਹੀਨਿਆਂ ਬਾਅਦ ਉਹ ਐਕਸਪਾਇਰ ਹੋ ਗਈ ਸੀ ਬਿਮਾਰੀ 'ਚ। ਤੁਹਾਨੂੰ ਪਤਾ ਹੀ ਆ, ਬਹੁਤ ਸਾਰੇ ਜਾਨਵਰ ਪ੍ਰਭਾਵਿਤ ਹੋਏ ਸੀਗੇ। ਦਸ ਗਿਆਰਾਂ ਮਹੀਨੇ ਦੀ ਸਾਰੀ ਉਮਰ ਹੈ, ਇੱਕ ਹੀਟ ਕੱਢ ਚੁੱਕੀ ਆ। ਤੇ ਜੇ ਕੋਈ ਭੈਣ ਭਰਾ ਹੁਣ ਗਾਂਹ ਵਾਲੀ ਹੀਟ ਤੇ ਸੀਮਨ ਲਵਾਉਣਾ ਚਾਹੁੰਦਾ ਤਾਂ ਲਵਾ ਸਕਦਾ, ਤੇ ਜੇ ਕੋਈ ਦੋ ਕੁ ਮਹੀਨੇ ਹਜੇ ਵੇਟ ਕਰ ਲੈਂਦਾ, ਇਹਨੂੰ ਨਾਲੇ ਤਾਂ ਹੋਰ ਗਰੋਥ ਕਰ ਜੂਗੀ, ਪਰ ਫਿਰ ਵੀ ਇਹਨੇ ਖੀਰੀ ਖੀਰੀ ਸੂ ਪੈਣਾ। ਬਾਕੀ ਥਣ ਤੁਹਾਨੂੰ ਵਿਖਾ ਦੇਣਾ, ਮੋਟੇ ਮੋਟੇ ਥਣ ਆ, ਝੋਲੀ ਸੋਹਣੀ ਆ, ਵਾਲ ਰਿੰਕਲ ਬਹੁਤ ਆ। ਜਾਇਜ਼ ਆ ਮੁੱਲ ਗੁਰਮੀਤ ਵੀਰ, ਇਹਦਾ ਵੀ ਜਾਇਜ਼ ਆ।
ਜਾਇਜ਼ ਵੀਰ ਜੀ, ਇਹਦਾ ਬਿਆਲੀ ਹਜ਼ਾਰ ਆਪਾਂ ਰੇਟ ਕਰਦੇ ਆਂ ਔਰ ਸੈਂਤੀ ਹਜ਼ਾਰ ਦੀ ਦੇ ਦਾਂਗੇ ਲਾਸਟ।
ਠੀਕ ਆ।
ਉਹ ਵੀ ਆਪਾਂ ਇਹ ਤੋਂ ਖਰਚਾ ਹੀ ਉਹ ਕਰਿਆ, ਇਹਦੀ ਫੀਡ ਅਲੱਗ ਤੋਂ ਪਈ ਹੈ ਜਦੋਂ ਦੀ ਸਟਾਰਟ, ਮਤਲਬ ਕਿ ਇਹਨੂੰ ਬਚਪਨ ਤੋਂ ਹੀ ਇਹਦੇ, ਕਿਉਂਕਿ ਮਦਰ ਹੈ ਨਹੀਂ ਸੀ, ਫਿਰ ਤਾਂ ਕਰਕੇ ਇਹਨੂੰ ਫੀਡ ਤੋਂ ਹੀ ਆਪਾਂ ਕਾਰਗਿਲ ਤੋਂ ਤਿਆਰ ਕੀਤੀ ਹੈ ਸਾਰੀ।
ਹੂੰ ਠੀਕ ਆ ਦੋਸਤੋ, ਵੀਰ ਕਹਿੰਦਾ ਬਾਹਲਾ ਮੁੱਲ ਤਾਂ ਹੈ ਨਹੀਂ ਕਿ ਆਪਾਂ ਜਿੰਨਾ ਕੁ ਖਰਚਾ ਕੀਤਾ ਖਰਚਾ ਹੀ ਲੈਨੇ ਆ, ਕਿਉਂਕਿ ਤਿੰਨਾਂ ਕੁ ਮਹੀਨਿਆਂ ਦੇ ਇਹਦੀ ਮਦਰ ਚੜ੍ਹਾਈ ਕਰ ਗਈ ਸੀ, ਦੁੱਧ ਵਾਲੇ ਪਾਸੋਂ ਤਾਂ ਫਿਰ ਜਵਾਬ ਹੀ ਹੋ ਗਿਆ ਸੀਗਾ।
ਹਾਂਜੀ,
ਤੇ ਫੀਡ ਕਾਰਗਲ ਤੇ ਹੀ ਬਾਈ ਕਹਿੰਦਾ ਪਾਲੀ ਆ, ਤੇ ਫੀਡ ਦਾ ਮੁੱਲ ਹੀ ਲੈਨੇ ਆ ਆਪਾਂ।
ਮੁੱਲ ਇਹਦਾ ਚਾਲੀ, ਮੁੱਲ ਬਿਆਲੀ ਹੈ, ਸੈਂਤੀ ਦੇ ਦਿਆਂਗੇ।
ਬਿਆਲੀ ਹਜ਼ਾਰ ਰੇਟ ਹੈ, ਸੈਂਤੀ ਹਜ਼ਾਰ ਦੀ ਦੇ ਦਾਂਗੇ।
ਦੋਸਤੋ ਮੁੱਲ ਬਿਆਲੀ ਹੈ, ਸੈਂਤੀ ਦੀ ਵੀਰ ਕਹਿੰਦਾ ਦੇ ਦਿਆਂਗੇ। ਚੰਗੇ ਸੀਮਨ ਦੀ ਆ, ਸਾਰਾ ਰਿਕਾਰਡ ਹੈਗਾ ਹੀ ਆ। ਬਾਕੀ ਝੋਲੀ ਦੁਬਾਰਾ ਵੇਖ ਲਓ, ਵਾਲ ਰਿੰਕਲ ਬਹੁਤ ਆ। ਉਮੀਦ ਕਰ ਸਕਦੇ ਆ ਪਹਿਲੇ ਸੂਏ ਫਸਟ ਲੈਕਟੇਸ਼ਨ 'ਚ ਹੀ ਵੱਛੀ ਚੰਗਾ ਦੁੱਧ ਪਿਆ ਜੂ। ਲਿਓਟੀ ਗੱਭਣ ਵਹਿੜਾ ਵਾਂਗੂ ਵਿਖਾਉਂਦੀ ਆ। ਅੱਗੇ ਆ ਜਾ ਗੁਰਮੀਤ ਤਿੰਨ ਨੰਬਰ ਤੇ ਬਾਈ।
ਤਿੰਨ ਨੰਬਰ ਤੇ ਇਹ ਕ੍ਰਾਸ ਆਪਣੇ ਕੋਲੇ ਇੱਕ ਬੈਡ ਸੀ, ਉਹਦੇ ਨਾਲ ਐਕਚੁਅਲੀ ਤਿੰਨ ਥਣ ਖਰਾਬ ਹੋ ਗਏ ਸੀਗੇ।
ਹੂੰ ਠੀਕ ਹੈ,
ਹਾਂਜੀ, ਇੱਕ ਥਣ ਹੀ ਚੱਲਦਾ ਸੀਗਾ ਤੇ ਫਿਰ ਉਹ ਆਪਾਂ ਗਊਸ਼ਾਲਾ 'ਚ ਦੇ ਦਿੱਤੀ ਸੀ।
ਠੀਕ ਹੈ ਜੀ।
ਦੁੱਧ ਉਹਦੇ ਉਹਦੇ ਥੱਲੇ ਵੀ ਪੱਚੀ ਤੀਹ ਲੀਟਰ ਵਾਂਗੂ ਸੀਗਾ।
ਹੂੰ
ਤੇ ਇਹ ਉਹਦੀ ਵੱਛੀ ਹੈ ਤੇ ਆਪਾਂ ਨੂੰ ਇਹਦਾ ਵੀ ਕੋਈ ਇਹਦੀ ਡਿਮਾਂਡ ਵਾਲਾ ਕੰਮ ਨਹੀਂ ਹੈਗਾ ਵੀ ਜੇ ਕੋਈ ਬੰਦਾ ਮਤਲਬ ਕਿ ਆਪਣਾ ਜਾਇਜ਼ ਉਹ ਕਰਦੇ ਆਪਦੇ ਹਿਸਾਬ ਨਾਲ ਹੀ, ਕੋਈ ਆਪਣਾ ਉਹ ਨਹੀਂ, ਕਿਉਂਕਿ ਇਹ ਕ੍ਰਾਸ ਦੇ ਵਿੱਚ ਆਪਾਂ ਕੋਈ ਮੁੱਲ
ਹੂੰ ਹੂੰ ਤਾਂ ਵੀ ਫਿਰ ਮਾੜਾ ਜਿਹਾ ਦੱਸ ਦਿੰਦੇ ਫੇਰ ਵੀ।
ਆਪਾਂ ਬਸ ਦੇ ਦਾਂਗੇ, ਪੰਜ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ।
ਹਾਂਜੀ,
ਇਹਦੀ ਉਮਰ ਕਿੰਨੀ ਕੁ ਅੰਦਾਜ਼ਾ ਮੇਬੀ?
ਇਹ ਅੱਠਾਂ ਕੁ ਮਹੀਨਿਆਂ ਦੇ ਹੋ ਜਾਣਗੇ।
ਠੀਕ ਆ ਦੋਸਤੋ, ਅੱਠ ਕੁ ਮਹੀਨੇ, ਅੱਠ ਮੰਥ ਇਹਦੀ ਉਮਰ ਹੈ।
ਹਾਂਜੀ
ਇਹਦਾ ਕੋਈ ਬਾਹਲਾ ਨਹੀਂ, ਵੀਰ ਕਹਿੰਦਾ ਆਪਾਂ ਪੰਜ ਕੁ ਹਜ਼ਾਰ ਦੀ ਦੇ ਦਿਆਂ, ਕੋਈ ਗੱਲ ਨਹੀਂ, ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ। ਆ ਦੋਸਤੋ ਝੋਲੀ ਵੇਖ ਲਓ, ਇਹਦਾ ਥਣ ਚਾਰ ਹੀ ਹੈ ਕੋਈ ਹੈਗਾ, ਮਾੜੇ ਵਿਖਾ ਦਈਏ ਦੋਸਤੋ।
ਹਾਂਜੀ ਹਾਂਜੀ ਚਾਰ ਚਾਰ। ਹਾਂਜੀ,
ਝੋਲੀ ਪੂਰੀ ਇਹਦੀ ਵੀ ਗੱਭਣ ਵੈੜਾਂ ਵਾਂਗੂ ਵਿਖਾਉਂਦੀ ਆ। ਤੇ ਥਣ ਮੈਂ ਤੁਹਾਨੂੰ ਵਿਖਾ ਦਿੰਦਾ, ਤੇ ਜੇ ਨਜ਼ਰ ਹੀ ਪੈਂਦੇ ਆ, ਚਲੋ ਰਹਿਣ ਦਿਓ ਦੋਸਤੋ, ਜੇ ਬਚਪਨੇ 'ਚ ਤਾਂ ਥੋੜਾ ਜਿਹਾ ਧੱਕਾ ਜੇ ਕਰਦੇ ਆ ਜਾਨਵਰ, ਪਰ ਝੋਲੀ ਬਹੁਤ ਚੰਗੀ ਆ।
ਹਾਂ
ਆ ਨੇੜ ਤੋਂ ਦੁਬਾਰਾ ਵੇਖ ਲਓ, ਆ ਤੁਹਾਨੂੰ ਥਣ ਦਿਸਦੀ ਹੋਣੇ ਗੁਲਾਬੀ ਗੁਲਾਬੀ ਮੋਟੇ ਮੋਟੇ ਥਣ ਆ, ਪਰ ਲਿਓਟੀ ਪੂਰੀ ਚੰਗੀ ਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ ਆ। ਕੋਈ ਗੱਲ ਨਹੀਂ, ਜੇ ਕੋਈ ਭੈਣ ਭਰਾ ਜੋੜਾ ਲੈ ਲੈਂਦਾ ਤੇ ਨਾਲ ਬੱਚਾ ਲੈ ਜਾਓ ਤੇ ਖੁਸ਼ ਹੋ ਕੇ ਜਿੰਨੇ ਦੇਣੇ ਹੋਏ ਤਾਂ ਅਗਲਾ ਦੇ ਦੇ।
ਹਾਂ, ਬਿਲਕੁਲ ਬਿਲਕੁਲ। ਜੇ ਜੋੜਾ ਲੈ ਕੇ ਜਾਣਾ ਕੋਈ ਬੰਦਾ ਸੰਭਾਲ ਵਾਸਤੇ ਤਾਂ ਕੋਈ ਗੱਲ ਨਹੀਂ, ਇਹਦਾ ਆਪਾਂ ਉਹ ਕਰਕੇ ਤੇ ਇਹਨੂੰ ਜਿੰਨੇ ਕੋਈ ਆਪਾਂ ਦੇ ਦੂਗਾ ਬਸ ਠੀਕ ਹੈ, ਕੋਈ ਗੱਲ ਨਹੀਂ।
ਹੂੰ ਠੀਕ ਹੈ ਦੋਸਤੋ, ਸੱਤ ਵਚਨ ਕਹਿ ਕੇ ਵੀਰ ਕਹਿੰਦਾ ਫੜ ਲਾਂਗੇ।
ਹਾਂਜੀ,
ਕੋਈ ਜੇ ਕੋਈ ਭੈਣ ਭਰਾ ਇਕੱਠਾ ਜੋੜਾ ਲੈ ਲੈਂਦਾ, ਆਹ ਆਪਾਂ ਬੱਚਾ ਨਾਲ ਦੇ ਦਿਆਂਗੇ, ਕੋਈ ਗੱਲ ਨਹੀਂ। ਜੇ ਕੋਈ ਤੁਹਾਡੇ ਕੋਲ ਜਿਹੜੇ ਦੇਣੇ ਹੋਏ ਦੇ ਦਿਓ, ਕੋਈ ਚੱਕਰ ਨਹੀਂ। ਅੱਜ ਦੀ ਵੀਡੀਓ 'ਚ ਤਿੰਨ ਪਸ਼ੂ ਆ ਵੀਰ ਦੇ ਘਰੇ, ਤਿੰਨੇ ਹੀ ਸੇਲ ਆ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਇੱਕ ਨੰਬਰ ਵੱਛੀ ਅੱਜ ਦੀ ਵੀਡੀਓ ਦੇ ਵਿੱਚ ਫੁੱਲ ਚੰਗੀ ਆ, ਤੇਈ ਚੌਵੀ ਕਿਲੋ ਖੁੱਲਾ ਦੁੱਧ ਪਿਆ ਜੂ।
ਵੇਨਸ ਦਿਖਾ ਦਿਓ ਜਰਾ, ਜਦੋਂ ਇਹਨੇ ਸੂਣ ਦੇ ਨੇੜੇ ਆ ਜਾਣਾ ਨਾ, ਅੱਜ ਵੇਨਸ ਨਾ ਸਾਰੀਆਂ ਇਹ ਸਾਰੀਆਂ ਉੱਪਰ ਆਏ ਆ ਜਾਂਦੀਆਂ।
ਹੂੰ ਹੂੰ
ਬਾਕੀ ਥਣ ਬਹੁਤ ਜ਼ਿਆਦਾ ਸੋਹਣਾ, ਚੁਆਈ ਜਿਹੜੀ ਹੈਗੀ ਹੈ ਪੂਰੀ ਮੋਟੀ ਚੁਆਈ, ਉਂਗਲਾਂ ਵਰਗੀ ਚੁਆਈ ਹੈ।
ਹੂੰ ਠੀਕ ਹੈ ਜੀ।
ਹਾਂਜੀ।
ਬਾਕੀ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ, ਜਦੋਂ ਵਹਿੜ ਦਿਨਾਂ ਤੇ ਤਿਆਰ ਹੋ ਜਾਂਦੀ ਆ, ਹਵਾਨਾ ਦੁੱਧ ਨਾਲ ਬੌਲੇ ਨਾਲ ਭਰ ਲੈਂਦੀ, ਭਾਵੇਂ ਮੱਝ ਹੋਵੇ, ਤੇ ਜਿਹੜੀਆਂ ਵੇਨਸ ਦਿਸਦੀਆਂ ਹੁੰਦੀਆਂ ਉਹ ਜ਼ੋਰ ਨਾਲ ਆਪੇ ਮੋਟੀਆਂ ਹੋ ਜਾਂਦੀਆਂ ਹੁੰਦੀਆਂ। ਬਾਕੀ ਫੋਨ ਨੰਬਰ ਸਕਰੀਨ ਤੇ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਜਾਇਜ਼ ਹੀ ਪ੍ਰਾਈਜ਼ ਹੈ, ਮਾਨਤਾਨ ਥੋੜਾ ਥੋੜਾ ਹੋ ਜਾਊਗਾ। ਪਿੰਡ ਗਾਜੀਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।